ਦਰਿਆਈ ਪਾਣੀਆਂ ਦੀ ਵੰਡ ਦਾ ਬਖੇੜਾ ਨਵੰਬਰ ਉੱਨੀ ਸੌ ਛਿਆਹਠ ਵਿੱਚ ਮੌਜੂਦਾ Punjab ਦੇ ਪੁਨਰਗਠਨ ਵੇਲੇ ਤੋਂ ਹੀ ਸ਼ੁਰੂ ਹੋ ਗਿਆ ਸੀ, ਜਦੋਂ ਕਾਂਗਰਸ ਦੀ ਕੇਂਦਰ ਸਰਕਾਰ ਨੇ ਉੱਨੀ ਸੌ ਛਿਆਹਠ ਤੋਂ ਪਹਿਲਾਂ ਦੇ ਸਾਂਝੇ Punjab ਦੇ ਕੁਝ ਅਸਾਸਿਆਂ ਨੂੰ ਸੱਠ ਚਾਲੀ ਦੇ ਅਨੁਪਾਤ ਵਿੱਚ Punjab ਨਾਲ ਨਵੇਂ ਬਣੇ ਹਰਿਆਣਾ ਪ੍ਰਾਂਤ ਵਿਚਕਾਰ ਵੰਡਣ ਦਾ ਫੈਸਲਾ ਕਰ ਦਿੱਤਾ ਸੀ। Punjab ਕੋਲ ਹਾਸਲ ਦਰਿਆਈ ਪਾਣੀਆਂ ਦੀ ਮਾਤਰਾ ਉਸ ਵੇਲੇ ਸੱਤ ਪੁਆਇੰਟ ਦੋ ਮਿਲੀਅਨ ਏਕੜ ਫੁੱਟ ਸੀ, ਜਿਸ ਵਿੱਚੋਂ ਹਰਿਆਣਾ ਨੇ ਚਾਰ ਪੁਆਇੰਟ ਅੱਠ ਮਿਲੀਅਨ ਏਕੜ ਫੁੱਟ ਦੀ ਬੇਤੁਕੀ ਮੰਗ ਜਿਹੜੀ ਆ ਉਹ ਰੱਖ ਦਿੱਤੀ, ਜੋ ਕਿਸੇ ਵੀ ਮਾਪਦੰਡ ਦੇ ਅਨੁਸਾਰ ਵਾਜਬ ਨਹੀਂ ਸੀ। Punjab ਦੀ ਦਲੀਲ ਸੀ ਕਿ Punjab ਵਿੱਚ ਵਗਦੇ ਦਰਿਆਈ ਪਾਣੀਆਂ ਤੇ ਪਹਿਲਾ ਹੱਕ Punjab ਦਾ ਹੈ, ਕਿਉਂਕਿ ਇਹਨਾਂ ਦਰਿਆਵਾਂ ਦਾ ਰਿਪੇਰੀਅਨ ਰਾਜ Punjab ਹੀ ਹੈ। ਦਰਿਆਈ ਪਾਣੀਆਂ ਦੇ ਵਿਵਾਦ ਵਿੱਚ Punjab ਦਾ ਸਦਾ ਇਹ ਮਜ਼ਬੂਤ ਤਰਕ ਰਿਹਾ ਹੈ ਕਿ ਪਾਣੀਆਂ ਦੀ ਵੰਡ ਕੌਮਾਂਤਰੀ ਪੱਧਰ ਤੇ ਪ੍ਰਵਾਨ ਰਿਪੇਰੀਅਨ ਸਿਧਾਂਤ ਦੇ ਅਨੁਸਾਰ ਹੀ ਹੋਣੀ ਚਾਹੀਦੀ ਹੈ। Punjab ਦਾ ਸਦਾ ਇਹ ਤਰਕ ਰਿਹਾ ਹੈ ਕਿ ਦਰਿਆਈ ਪਾਣੀਆਂ ਦੀ ਵੰਡ ਕੇਵਲ ਰਿਪੇਰੀਅਨ ਰਾਜਾਂ ਵਿਚਾਲੇ ਹੋ ਸਕਦੀ ਹੈ, ਪਰ ਕੇਂਦਰ ਸਰਕਾਰ ਵੱਲੋਂ Punjab ਤੇ ਹਰਿਆਣਾ ਵਿਚਕਾਰ ਦਰਿਆਈ ਪਾਣੀਆਂ ਦੇ ਝਗੜੇ ਦੇ ਨਿਬੇੜੇ ਲਈ ਜਿੰਨੇ ਟ੍ਰਿਬਿਊਨਲ ਬਣਾਏ ਗਏ ਜਾਂ ਸਾਲਸੀ ਫੈਸਲੇ ਲਏ ਗਏ, ਉਹ ਸਾਰੇ Punjab ਵਿਰੋਧੀ ਸਨ। ਲੰਮੇ ਸਮੇਂ ਵਿੱਚ Punjab ਤੇ ਪੈਣ ਵਾਲੇ ਮਰਵਾ- ਮਾਰੂ ਪ੍ਰਭਾਵਾਂ ਨੂੰ ਕਦੇ ਵੀ ਦ੍ਰਿਸ਼ਟੀਗੋਚਰ ਨਹੀਂ ਕੀਤਾ ਗਿਆ ਅਤੇ Punjab ਦੇ ਵਡੇਰੇ ਹਿੱਤਾਂ ਦੀ ਅਣਦੇਖੀ ਵਾਲੇ ਫੈਸਲੇ ਇੱਕ ਪਾਸੜ ਲਏ ਗਏ ਸਨ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਲਈ ਅਸਾਂ ਸਰਦਾਰ ਬੀਰ ਦਵਿੰਦਰ ਸਿੰਘ ਦਾ ਲਿਖਿਆ ਲੇਖ ਬੂੰਦ-ਬੂੰਦ ਨੂੰ ਤਰਸ ਗਏ ਅਸੀਂ ਪੁੱਤ ਦਰਿਆਵਾਂ ਦੇ ਚੁਣਿਆ ਹੈ। ਸਭ ਤੋਂ ਪਹਿਲਾਂ ਬੀਰ ਦਵਿੰਦਰ ਸਿੰਘ ਬਾਰੇ ਕੁਝ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦੇ ਹਾਂ। All India Sikh Student Federation ਦੇ ਆਗੂ ਵਜੋਂ ਸਿਆਸਤ ਵਿੱਚ ਆਪਣੀ ਪਛਾਣ ਬਣਾਉਣ ਤੋਂ ਬਾਅਦ ਬੀਰ ਦਵਿੰਦਰ ਸਿੰਘ ਨੂੰ ਕਾਂਗਰਸ ਨੇ ਉੱਨੀ ਸੌ ਅੱਸੀ ਵਿੱਚ ਸਰਹੰਦ ਤੋਂ ਚੋਣ ਲੜਨ ਲਈ ਚੁਣਿਆ ਸੀ, ਜਿਸ ਵਿੱਚ ਉਹ ਜਿੱਤ ਵੀ ਗਏ। ਦੋ ਹਜ਼ਾਰ ਦੋ ਵਿੱਚ ਕਾਂਗਰਸ ਵੱਲੋਂ ਉਹਨਾਂ ਨੂੰ ਡਿਪਟੀ ਸਪੀਕਰ ਵੀ ਬਣਾਇਆ ਗਿਆ ਸੀ। ਬੀਰ ਦਵਿੰਦਰ ਸਿੰਘ ਨੇ ਦੋ ਹਜ਼ਾਰ ਤੋਂ ਦੋ ਹਜ਼ਾਰ ਸੱਤ ਤੱਕ ਖਰੜ ਵਿਧਾਨ ਸਭਾ ਹਲਕੇ ਦੀ ਨੁਮਾਇੰਦਗੀ ਕੀਤੀ ਸੀ। ਲੰਬਾ ਸਮਾਂ ਕਾਂਗਰਸੀ ਰਹੇ ਬੀਰ ਦਵਿੰਦਰ ਸਿੰਘ ਨੂੰ ਸਾਬਕਾ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨਾਲ ਮਤਭੇਦਾਂ ਦੇ ਕਾਰਨ ਵੀਹ ਸੌ ਸੋਲਾਂ ਵਿੱਚ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ ਸੀ ਅਤੇ ਵੀਹ ਸੌ ਉੱਨੀ ਵਿੱਚ ਉਹ ਅਕਾਲੀ ਦਲ ਟਕਸਾਲੀ ਵਿੱਚ ਵੀ ਸ਼ਾਮਲ ਹੋ ਗਏ ਸਨ। ਬਾਅਦ ਵਿੱਚ ਉਹਨਾਂ ਨੇ ਅਕਾਲੀ ਦਲ ਟਕਸਾਲੀ ਤੋਂ ਵੀ ਅਸਤੀਫਾ ਦੇ ਦਿੱਤਾ ਸੀ। ਉਹ ਇੱਕ ਦਾਨਿਸ਼ਵਰ ਸਿਆਸਤਦਾਨ ਸਨ। ਉਹਨਾਂ ਦੀ ਵਿਦਵਤਾ ਦੇ ਕਾਰਨ ਹੀ ਇਹ ਸਮਝਿਆ ਜਾਂਦਾ ਸੀ ਕਿ ਉਹ Punjab ਦੇ ਵੱਡੇ ਆਗੂ ਬਣ ਸਕਦੇ ਹਨ, ਪਰ ਤਲਖ ਹਕੀਕਤ ਇਹ ਵੀ ਹੈ ਕਿ ਸਿਆਸਤ ਵਿਦਵਾਨਾਂ ਨੂੰ ਜ਼ਿਆਦਾ ਪ੍ਰਵਾਨ ਨਹੀਂ ਕਰਦੀ। ਉਹ ਦੂਰਅੰਦੇਸ਼ੀ ਦੇ ਮਾਲਕ ਵਿਦਵਾਨ ਸਿਆਸਤਦਾਨ Punjab ਬਾਰੇ ਡੂੰਘੇ ਗਿਆਨ, ਨਿਮਰਤਾ ਤੇ ਨਿਰਸਵਾਰਥ ਸੇਵਾ ਲਈ ਜਾਣੇ ਜਾਂਦੇ ਸਨ। ਭ੍ਰਿਸ਼ਟਾਚਾਰ ਦੇ ਖਿਲਾਫ ਨਿੱਠ ਕੇ ਲੜਨ ਅਤੇ ਬੇਖੌਫ ਟਿੱਪਣੀਆਂ ਕਰਨ ਕਰਕੇ ਉਹਨਾਂ ਨੂੰ ਕਈ ਵਾਰ ਘਾਟੇ ਵੀ ਝੱਲਣੇ ਪਏ। Punjab ਦੇ ਵਿੱਚ ਚੱਲਦੇ ਬੁਰੇ ਦੌਰ ਦੇ ਦਰਮਿਆਨ ਇੱਕ ਵਾਰ ਟ੍ਰਿਬਿਊਨ ਦੇ ਐਡੀਟਰ ਸ਼੍ਰੀ ਪ੍ਰੇਮ ਭਾਟੀਆ ਨੇ ਆਪਣੀ ਸੰਪਾਦਕੀ ਵਿੱਚ ਲਿਖਿਆ ਸੀ ਕਿ Punjab ਦੇ ਤਿੰਨ ਲੀਡਰ ਅਜਿਹੇ ਹਨ ਜੋ ਭਾਵੇਂ ਕਿਸੇ ਵੀ ਰਾਜਨੀਤਿਕ ਪਾਰਟੀ ਵਿੱਚ ਚਲੇ ਜਾਣ, ਉਹਨਾਂ ਦੇ ਅੰਦਰਲਾ Punjab ਕਦੇ ਨਹੀਂ ਮਰਦਾ। ਇਹਨਾਂ ਤਿੰਨਾਂ ਦਾ ਜ਼ਿਕਰ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ, ਜਗਮੀਤ ਸਿੰਘ ਅਤੇ ਬੀਰ ਦਵਿੰਦਰ ਸਿੰਘ ਦੇ ਨਾਵਾਂ ਨਾਲ ਕੀਤਾ ਸੀ। ਪਹਿਲਾਂ ਦੱਸੇ ਦੋ ਨਾਵਾਂ ਵਾਲੇ ਆਗੂ ਤਾਂ ਅਜੇ ਜਿੰਦਾ ਹਨ ਅਤੇ Punjab ਦੀ ਧਰਤੀ ਤੇ ਹੀ ਮੌਜੂਦ ਹਨ। ਇਹਨਾਂ ਦੀ Punjab ਪ੍ਰਸਤੀ ਪੰਜਾਬੀਆਂ ਨੇ ਵੇਖੀ ਵੀ ਹੈ ਤੇ ਅਜੇ ਇਤਿਹਾਸ ਨੇ ਇਹਨਾਂ ਬਾਰੇ ਆਪਣਾ ਰੁਖ ਸਪਸ਼ਟ ਵੀ ਕਰਨਾ ਹੈ। ਪਰ ਤੀਸਰੇ ਆਗੂ ਬੀਰ ਦਵਿੰਦਰ ਸਿੰਘ ਸੱਚਮੁੱਚ ਹੀ ਪ੍ਰੇਮ ਭਾਟੀਏ ਦੇ ਕਹੇ ਉੱਪਰ ਖਰੇ ਉਤਰੇ ਹਨ। ਲਓ ਜੀ, ਹੁਣ ਪੇਸ਼ ਕਰਦੇ ਹਾਂ ਉਹਨਾਂ ਦਾ ਲਿਖਿਆ ਇਹ ਲੇਖ ਕਿ ਬੂੰਦ-ਬੂੰਦ ਨੂੰ ਤਰਸ ਗਏ ਅਸੀਂ ਪੁੱਤ ਦਰਿਆਵਾਂ ਦੇ। ਬੀਰ ਦਵਿੰਦਰ ਸਿੰਘ ਲਿਖਦੇ ਹਨ ਕਿ ਮੇਰੀ ਹਯਾਤੀ ਦੇ ਜਵਾਨੀ ਦੇ ਪਹਿਰੇ ਦਾ ਜ਼ਿਕਰ ਹੈ, ਜਦੋਂ ਸੱਤਰਵਿਆਂ ਦੇ ਆਰੰਭ ਵਿੱਚ ਪਟਿਆਲਾ ਸ਼ਹਿਰ ਦੇ ਰਘੋ ਮਾਜਰੇ ਮੁਹੱਲੇ ਵਿੱਚ ਸਿੰਘਾਂ ਦੀ ਅਟਾਰੀ ਵਜੋਂ ਜਾਣੀ ਜਾਂਦੀ ਪ੍ਰੋਫੈਸਰ ਕੁਲਵੰਤ ਸਿੰਘ ਗਰੇਵਾਲ ਦੀ ਡੇਰੇਨੁਮਾ ਰਿਹਾਇਸ਼ ਦੇ ਉੱਤੇ ਚੁਬਾਰੇ ਦੀ ਛੱਤ ਤੇ ਬੈਠ ਕੇ ਚੰਨਾ ਤਾਰਿਆਂ ਦੀ ਛਾਂ ਹੇਠ ਹੇਕ ਲਾ ਕੇ ਸ਼ਾਇਰ ਕੁਲਵੰਤ ਗਰੇਵਾਲ ਦਾ ਲਿਖਿਆ ਮਾਹੀਆ ਪਹਾੜੀ ਰਾਗ ਵਿੱਚ ਘੰਟਿਆਂ ਬੱਧੀ ਉਹ ਗਾਉਂਦੇ। ਦਿਲ ਟੁੱਟਵੇਂ ਹ ਟੁੱਟਤੇ ਹਵਾਵਾਂ ਦੇ, ਬੂੰਦ-ਬੂੰਦ ਤਰਸ ਗਏ ਅਸੀਂ ਪੁੱਤ ਦਰਿਆਵਾਂ ਦੇ। ਕਈ ਵਾਰ ਮਾਹੀਏ ਦੀਆਂ ਇਹਨਾਂ ਸਤਰਾਂ ਤੇ ਆ ਕੇ ਬਹਿਸ ਵੀ ਛਿੜ ਜਾਂਦੀ ਕਿ ਸ਼ਾਇਰ ਦੇ ਇਹ ਉਦਾਸ ਅਨੁਭਵ ਵਿੱਚੋਂ ਉਪਜੀ ਕਾਵਿ ਕਲਪਨਾ ਸਹੀ ਨਹੀਂ ਜਾਪਦੀ। ਉਹ ਇਹ ਕਿੰਜ ਹੋ ਸਕਦਾ ਹੈ ਕਿ ਦਰਿਆਵਾਂ ਦੇ ਪੁੱਤਰ ਕਿਸੇ ਵੇਲੇ ਪਾਣੀ ਦੀ ਬੂੰਦ-ਬੂੰਦ ਨੂੰ ਤਰਸ ਜਾਣਗੇ? ਤਾਂ ਸ਼ਾਇਰ ਦਾ ਜਵਾਬ ਹੁੰਦਾ ਸੀ, ਬੰਦਗੀ ਵਾਲਿਆਂ ਨੂੰ ਅੱਜ ਵੀ ਸਭ ਕੁਝ ਨਜ਼ਰ ਆ ਰਿਹਾ ਹੈ, ਪਰ ਜ਼ਮਾਨੇ ਨੂੰ ਇਸ ਸੱਚ ਦੀ ਸਮਝ ਉਦੋਂ ਪਵੇਗੀ ਜਦੋਂ ਸੱਚ ਸਰਾਪ ਬਣ ਕੇ ਸਾਰੇ Punjab ਨੂੰ ਨਿਗਲ ਜਾਏਗਾ। ਕਦੇ ਇਹ ਸੋਚਿਆ ਨਹੀਂ ਸੀ ਕਿ Punjab ਵਰ੍ਹਿਆਂ ਦੇ ਅੰਦਰ ਹੀ ਸ਼ਾਇਰ ਦੀ ਇਸ ਹੂਕ ਇੱਕ ਡਰਾਉਣਾ ਸੱਚ ਬਣ ਕੇ ਸਾਡੇ ਸਾਹਮਣੇ ਆ ਖੜ੍ਹੀ ਹੋਵੇਗੀ। Punjab ਦੇ ਦਰਿਆਈ ਪਾਣੀਆਂ ਦੀ ਵੰਡ ਦਾ ਮਸਲਾ ਅੱਜ Punjab ਵਾਸਤੇ ਜ਼ਿੰਦਗੀ ਮੌਤ ਦਾ ਸਵਾਲ ਬਣ ਚੁੱਕਾ ਹੈ। ਇਹ ਮਾਮਲਾ ਇੰਨਾ ਗੰਭੀਰ ਹੈ ਕਿ ਇਹਦੇ ਦੂਰਗਾਮੀ ਭਿਆਨਕ ਨਤੀਜਿਆਂ ਦਾ ਅਨੁਮਾਨ ਲਾਉਣਾ ਜਦੋਂ ਅਸੀਂ ਲਾਉਂਦੇ ਹਾਂ ਤਾਂ ਮਨ ਕੰਬ ਉੱਠਦਾ ਹੈ। Punjab ਦੇ ਦਰਿਆਈ ਪਾਣੀਆਂ ਦੀ ਵੰਡ ਦਾ ਬਖੇੜਾ ਨਵੰਬਰ ਉੱਨੀ ਸੌ ਛਿਆਹਠ ਵਿੱਚ ਮੌਜੂਦਾ Punjab ਦੇ ਪੁਨਰਗਠਨ ਵੇਲੇ ਤੋਂ ਹੀ ਸ਼ੁਰੂ ਹੋ ਗਿਆ ਸੀ, ਜਦੋਂ ਕਾਂਗਰਸ ਦੀ ਕੇਂਦਰ ਸਰਕਾਰ ਨੇ ਉੱਨੀ ਸੌ ਛਿਆਹਠ ਤੋਂ ਪਹਿਲਾਂ ਦੇ ਸਾਂਝੇ Punjab ਦੇ ਕੁਝ ਅਸਾਸਿਆਂ ਨੂੰ ਸੱਠ ਚਾਲੀ ਦੇ ਅਨੁਪਾਤ ਵਿੱਚ Punjab ਨਾਲ ਨਵੇਂ ਬਣੇ ਹਰਿਆਣਾ ਪ੍ਰਾਂਤ ਵਿਚਕਾਰ ਵੰਡਣ ਦਾ ਫੈਸਲਾ ਕਰ ਦਿੱਤਾ ਸੀ। Punjab ਕੋਲ ਹਾਸਲ ਦਰਿਆਈ ਪਾਣੀਆਂ ਦੀ ਮਾਤਰਾ ਉਸ ਵੇਲੇ ਸੱਤ ਪੁਆਇੰਟ ਦੋ ਮਿਲੀਅਨ ਏਕੜ ਫੁੱਟ ਸੀ, ਜਿਸ ਵਿੱਚੋਂ ਹਰਿਆਣਾ ਨੇ ਚਾਰ ਪੁਆਇੰਟ ਅੱਠ ਮਿਲੀਅਨ ਏਕੜ ਫੁੱਟ ਦੀ ਬੇਤੁਕੀ ਮੰਗ ਜਿਹੜੀ ਆ ਉਹ ਰੱਖ ਦਿੱਤੀ, ਜੋ ਕਿਸੇ ਵੀ ਮਾਪਦੰਡ ਦੇ ਅਨੁਸਾਰ ਵਾਜਬ ਨਹੀਂ ਸੀ। Punjab ਦੀ ਦਲੀਲ ਸੀ ਕਿ Punjab ਵਿੱਚ ਵਗਦੇ ਦਰਿਆਈ ਪਾਣੀਆਂ ਤੇ ਪਹਿਲਾ ਹੱਕ Punjab ਦਾ ਹੈ, ਕਿਉਂਕਿ ਇਹਨਾਂ ਦਰਿਆਵਾਂ ਦਾ ਰਿਪੇਰੀਅਨ ਰਾਜ Punjab ਹੀ ਹੈ। ਦਰਿਆਈ ਪਾਣੀਆਂ ਦੇ ਵਿਵਾਦ ਵਿੱਚ Punjab ਦਾ ਸਦਾ ਇਹ ਮਜ਼ਬੂਤ ਤਰਕ ਰਿਹਾ ਹੈ ਕਿ ਪਾਣੀਆਂ ਦੀ ਵੰਡ ਕੌਮਾਂਤਰੀ ਪੱਧਰ ਤੇ ਪ੍ਰਵਾਨ ਰਿਪੇਰੀਅਨ ਸਿਧਾਂਤ ਦੇ ਅਨੁਸਾਰ ਹੀ ਹੋਣੀ ਚਾਹੀਦੀ ਹੈ। Punjab ਦਾ ਸਦਾ ਇਹ ਤਰਕ ਰਿਹਾ ਹੈ ਕਿ ਦਰਿਆਈ ਪਾਣੀਆਂ ਦੀ ਵੰਡ ਕੇਵਲ ਰਿਪੇਰੀਅਨ ਰਾਜਾਂ ਵਿਚਾਲੇ ਹੋ ਸਕਦੀ ਹੈ, ਪਰ ਕੇਂਦਰ ਸਰਕਾਰ ਵੱਲੋਂ Punjab ਤੇ ਹਰਿਆਣਾ ਵਿਚਕਾਰ ਦਰਿਆਈ ਪਾਣੀਆਂ ਦੇ ਝਗੜੇ ਦੇ ਨਿਬੇੜੇ ਲਈ ਜਿੰਨੇ ਟ੍ਰਿਬਿਊਨਲ ਬਣਾਏ ਗਏ ਜਾਂ ਸਾਲਸੀ ਫੈਸਲੇ ਲਏ ਗਏ, ਉਹ ਸਾਰੇ Punjab ਵਿਰੋਧੀ ਸਨ। ਲੰਮੇ ਸਮੇਂ ਵਿੱਚ Punjab ਤੇ ਪੈਣ ਵਾਲੇ ਮਰਵਾ- ਮਾਰੂ ਪ੍ਰਭਾਵਾਂ ਨੂੰ ਕਦੇ ਵੀ ਦ੍ਰਿਸ਼ਟੀਗੋਚਰ ਨਹੀਂ ਕੀਤਾ ਗਿਆ ਅਤੇ Punjab ਦੇ ਵਡੇਰੇ ਹਿੱਤਾਂ ਦੀ ਅਣਦੇਖੀ ਵਾਲੇ ਫੈਸਲੇ ਇੱਕ ਪਾਸੜ ਲਏ ਗਏ ਸਨ। ਦਰਿਆਈ ਪਾਣੀਆਂ ਦੀ ਵੰਡ ਦਾ ਜੋ ਕੇਸ Punjab ਨੇ ਸੁਪਰੀਮ ਕੋਰਟ ਵਿੱਚ ਕੀਤਾ ਹੋਇਆ ਸੀ, ਉਹ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਉਸ ਸਮੇਂ Punjab ਦੇ ਮੁੱਖ ਮੰਤਰੀ ਸਰਦਾਰ ਦਰਬਾਰਾ ਸਿੰਘ ਦੀ ਸਰਕਾਰ ਦੇ ਉੱਤੇ ਦਬਾਅ ਪਾ ਕੇ ਵਾਪਸ ਕਰਵਾ ਦਿੱਤਾ ਸੀ ਅਤੇ ਦੋਵਾਂ ਰਾਜਾਂ ਵਿੱਚ ਪਾਣੀਆਂ ਦੀ ਕਾਣੀ ਵੰਡ ਦਾ ਕਰਨ ਦਾ ਮਾਮਲਾ ਦੋਵੇਂ ਰਾਜਾਂ ਤੋਂ ਜਬਰੀ ਸਹਿਮਤੀ ਕਰਵਾ ਕੇ ਇਸ ਦੀ ਵਿਚੋਲਗੀ ਆਪਣੇ ਹੱਥ ਵਿੱਚ ਲੈ ਲਈ ਸੀ। ਇੰਦਰਾ ਗਾਂਧੀ ਦਾ ਵਿਚੋਲਗੀ ਫੈਸਲਾ ਵੀ Punjab ਦੇ ਹਿੱਤਾਂ ਦੇ ਖਿਲਾਫ ਗਿਆ ਤੇ ਇੰਦਰਾ ਗਾਂਧੀ ਅਤੇ ਦਰਬਾਰਾ ਸਿੰਘ ਦੇ ਕਾਰਜਕਾਲ ਵਿੱਚ ਸਤਲੁਜ ਜਮਨਾ ਲਿੰਕ ਨਹਿਰ ਦੀ ਉਸਾਰੀ ਦਾ ਟੱਕ ਜ਼ਿਲ੍ਹਾ ਪਟਿਆਲਾ ਵਿੱਚ ਕਪੂਰੀ ਦੇ ਸਥਾਨ ਤੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਲਾਇਆ ਗਿਆ। Punjab ਦੇ ਦਰਿਆਈ ਪਾਣੀਆਂ ਦੀ ਵੰਡ ਦਾ ਇਤਿਹਾਸ ਬਹੁਤ ਪੁਰਾਣਾ ਹੈ। ਇਹ ਪਿਛਲੇ ਲਗਭਗ ਪੰਜਾਹ ਸਾਲਾਂ ਤੋਂ ਹਰੇ ਇਨਕਲਾਬ ਦੇ ਪ੍ਰੋਗਰਾਮ ਅਧੀਨ ਝੋਨੇ ਦੀ ਖੇਤੀ ਜਿਹੜੀ ਹੈ ਉਹ ਕਰ ਰਿਹਾ ਹੈ Punjab. ਇੱਕ ਅਨੁਮਾਨ ਅਨੁਸਾਰ ਇੱਕ ਕਿਲੋ ਝੋਨਾ ਪੈਦਾ ਕਰਨ ਲਈ ਦੋ ਹਜ਼ਾਰ ਲੀਟਰ ਤੋਂ ਲੈ ਕੇ ਪੰਜ ਹਜ਼ਾਰ ਲੀਟਰ ਤੱਕ ਜ਼ਮੀਨੀ ਪਾਣੀ ਦੀ ਖਪਤ ਹੁੰਦੀ ਹੈ। Punjab ਵਿੱਚ ਇਸ ਵੇਲੇ ਚੌਦਾਂ ਲੱਖ ਪੰਜਾਹ ਹਜ਼ਾਰ ਬਿਜਲੀ ਨਾਲ ਚੱਲਣ ਵਾਲੇ ਟਿਊਬਵੈੱਲ ਹਨ, ਜੋ ਝੋਨਾ ਪਾਲਣ ਲਈ ਦਿਨ ਰਾਤ ਚੱਲਦੇ ਰਹਿੰਦੇ ਹਨ। ਬਿਜਲੀ ਮੁਫਤ ਹੈ, ਇਸ ਲਈ ਨਾ ਬਿਜਲੀ ਦੀ ਖਪਤ ਦਾ ਕੋਈ ਫਿਕਰ ਤੇ ਨਾ ਜ਼ਮੀਨੀ ਪਾਣੀ ਦਾ ਦੁਰਉਪਯੋਗ ਕਰਨ ਦਾ ਕਿਸੇ ਨੂੰ ਕੋਈ ਅਹਿਸਾਸ ਹੈ। ਰਸਾਇਣਕ ਖਾਦਾਂ, ਕੀੜੇਮਾਰ ਦਵਾਈਆਂ ਅਤੇ ਨਦੀਨ ਨਾਸ਼ਕ ਦਵਾਈਆਂ ਦੀ ਬੇਮੁਹਾਰੀ ਵਰਤੋਂ ਨੇ ਵਾਹੀਯੋਗ ਜ਼ਮੀਨ ਦੀ ਉੱਪਰਲੀ ਸਤ੍ਹਾ ਤੇ ਉਸ ਦੇ ਥੱਲੇ ਦੀ ਦੂਜੀ ਪਰਤ ਨੂੰ ਵੀ ਸਿਵਾਏ ਝੋਨੇ ਦੇ ਹੋਰ ਕਿਸੇ ਵੀ ਫਸਲੀ ਚੱਕਰ ਦੇ ਯੋਗ ਰਹਿਣ ਹੀ ਨਹੀਂ ਦਿੱਤਾ। ਕਪਾਹ, ਮੱਕੀ, ਨਰਮਾ ਦਾਲਾਂ, ਬਾਜਰਾ, ਛੋਲੇ ਆਦਿ ਫਸਲਾਂ ਨੂੰ Punjab ਨੂੰ ਅੱਜ ਸਾਡੀ ਮਿੱਟੀ ਮਨਜ਼ੂਰ ਹੀ ਨਹੀਂ ਕਰਦੀ। Punjab ਦੀ ਇਹ ਵੀ ਵੱਡੀ ਤਰਾਸਦੀ ਹੈ ਕਿ ਮਿੱਟੀ ਵੀ ਮਤਰੇਈ ਹੋ ਗਈ ਹੈ। ਮੇਰਾ ਜੱਦੀ ਪਿੰਡ ਕੋਟਲਾ ਭਾਈਕਾ ਸਰਹੰਦ ਦੇ ਬਿਲਕੁਲ ਨੇੜੇ ਹੈ। ਕਿਸੇ ਵੇਲੇ ਸਾਡੇ ਪਰਿਵਾਰ ਦਾ ਮੁੱਖ ਧੰਦਾ ਖੇਤੀ ਸੀ। ਜਦੋਂ ਮੈਂ ਦਸਵੀਂ ਵਿੱਚ ਪੜ੍ਹਦਾ ਸਾਂ ਤਾਂ ਚੰਗੀ ਤਰ੍ਹਾਂ ਯਾਦ ਹੈ ਕਿ ਸਾਡੇ ਖੇਤਾਂ ਵਿੱਚ ਨਰਮਾ, ਕਪਾਹ, ਮੱਕੀ, ਛੋਲੇ, ਬਾਜਰਾ, ਦਾਲਾਂ ਤੇ ਕਮਾਦ ਭਾਵ ਹਰ ਕਿਸਮ ਦੀ ਫਸਲ ਅੰਮਣ ਮੱਤੀ ਹੁੰਦੀ ਸੀ। ਸਰਹੰਦ ਵਿੱਚ ਬਹੁਤ ਵੱਡੇ ਵੱਡੇ ਕਪਾਹ ਵੇਲਣ ਦੇ ਕਾਰਖਾਨੇ ਸਨ। ਕਪਾਹ ਤੇ ਨਰਮੇ ਦੀਆਂ ਗੰਢਾਂ ਦੀ ਢੋਆ ਢੁਆਈ ਲਈ ਸਪੈਸ਼ਲ ਰੇਲਵੇ ਪਲੇਟਫਾਰਮ ਸਨ, ਜਿਸ 'ਤੇ ਕਪਾਹ ਦੀਆਂ ਗੱਠਾਂ ਦੀ ਲਦਾਈ ਮਾਲ ਗੱਡੀਆਂ ਵਿੱਚ ਕੀਤੀ ਜਾਂਦੀ ਸੀ। ਸਰਹੰਦ ਦੀ ਵੜੇਵਿਆਂ ਦੀ ਖਲ ਦੂਜਿਆਂ ਜ਼ਿਲ੍ਹਿਆਂ ਦੇ ਵਪਾਰੀ ਖਰੀਦ ਕੇ ਲੈ ਜਾਂਦੇ ਸਨ। ਸਰਹੰਦ ਦੀ ਮਿਰਚ ਮੰਡੀ ਲਗਭਗ ਵੀਹ ਏਕੜ ਵਿੱਚ ਪਸਰੀ ਹੋਈ ਸੀ। ਸਰਹੰਦ ਮਿਰਚ ਦੀ ਨਿਰਯਾਤ ਦਾ ਵੀ ਵੱਡੀ ਪੱਧਰ 'ਤੇ ਕਰਦਾ ਸੀ। ਕਾਟਨ ਮਿੱਲਾਂ ਦੇ ਖੰਡਰ ਵੇਖ ਕੇ ਬੀਤੇ ਸਮਿਆਂ ਦੀ ਯਾਦ ਆ ਜਾਂਦੀ ਹੈ। ਨਵੇਂ ਟਿਊਬਵੈੱਲ ਲਈ ਅੱਜ ਦੋ ਸੌ ਪੱਚੀ ਫੁੱਟ ਬੋਰ ਕਰਨਾ ਪੈਂਦਾ ਹੈ ਤੇ ਕਦੇ Punjab ਵਿੱਚ ਵੀਹ ਫੁੱਟ ਤੇ ਬੋਰ ਕੀਤੇ ਤੋਂ ਹੀ ਪਾਣੀ ਲੱਭ ਪੈਂਦਾ ਹੁੰਦਾ ਸੀ। ਟਿਊਬਵੈੱਲਾਂ ਦੀ ਬਹੁਤਾਤ ਹੇਠ Punjab ਦੇ ਕਿਸਾਨ ਨੇ ਨਹਿਰੀ ਪਾਣੀ ਦੀ ਵਰਤੋਂ ਉੱਕਾ ਹੀ ਛੱਡ ਦਿੱਤੀ ਹੈ। ਨਹਿਰੀ ਪਾਣੀਆਂ ਨੇ ਕੱਸੀਆਂ ਤੇ ਨਾਲੇ ਜਿਹੜੇ ਆ ਉਹ ਬੰਦ ਕਰ ਦਿੱਤੇ ਆ ਜਾਂ ਲੋਕਾਂ ਨੇ ਨਜਾਇਜ਼ ਕਬਜ਼ੇ ਕਰਕੇ ਕੱਸੀਆਂ ਤੇ ਰਜਵਾਹਿਆਂ ਦੇ ਖੁਰਾ ਖੋਜ ਹੀ ਮਿਟਾ ਦਿੱਤੇ ਹਨ। ਉਹਨਾਂ ਸਾਰੇ ਜਲ ਮਾਰਗਾਂ ਤੇ ਕੰਕਰੀਟ ਦੇ ਜੰਗਲ ਉਸਰੇ ਹੋਏ ਹਨ। ਜਿਸ ਦੇਸ਼ ਦੇ ਅੰਨ ਭੰਡਾਰ ਨੂੰ ਭਰਨ ਲਈ Punjab ਦੇ ਕਿਸਾਨ ਨੇ ਆਪਣੀਆਂ ਜ਼ਮੀਨ ਦੇ ਹੇਠਲਾ ਪਾਣੀ ਮੁਕਾ ਲਿਆ, ਆਪਣੀ ਜ਼ਮੀਨ ਦੀ ਮਿੱਟੀ ਦੀ ਕਿਸਮ ਵੀ ਬਰਬਾਦ ਕਰ ਲਈ, ਅੱਜ ਦੇਸ਼ ਦੀਆਂ ਸਰਕਾਰਾਂ Punjab ਦੇ ਉਸ ਕਿਸਾਨ ਦੀ ਬਾਂਹ ਫੜਨ ਨੂੰ ਤਿਆਰ ਹੀ ਨਹੀਂ। ਨੀਤੀ ਆਯੋਗ ਦੇ ਉਪ ਚੇਅਰਮੈਨ ਡਾਕਟਰ ਰਾਜੀਵ ਕੁਮਾਰ ਸਾਲ ਵੀਹ ਸੌ ਸਤਾਰਾਂ ਵਿੱਚ ਚੰਡੀਗੜ੍ਹ ਆਏ ਤਾਂ Punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਕੇਂਦਰੀ ਅੰਨ ਭੰਡਾਰਾਂ ਵਿੱਚ Punjab ਦੇ ਯੋਗਦਾਨ ਲਈ ਵਿਸ਼ੇਸ਼ ਆਰਥਿਕ ਪੈਕੇਜ ਮੰਗਿਆ ਸੀ ਤਾਂ ਕਿ Punjab ਆਪਣੀ ਬਰਬਾਦ ਹੋ ਰਹੀ ਆਰਥਿਕਤਾ ਨੂੰ ਥੋੜ੍ਹਾ ਸੰਭਾਲ ਸਕੇ। ਉਹਨਾਂ ਦਾ ਕੋਰਾ ਜਵਾਬ ਸੀ, ਭਾਰਤ ਦੇ ਅੰਨ ਭੰਡਾਰਾਂ ਨੂੰ Punjab ਦੇ ਯੋਗਦਾਨ ਦੀ ਕੋਈ ਲੋੜ ਨਹੀਂ, ਆਪਣੀ ਆਰਥਿਕਤਾ ਦੀ ਚਿੰਤਾ ਆਪ ਕਰੋ। Punjab ਦੇ ਅੰਨ ਬਦਲੇ ਵਿਸ਼ੇਸ਼ ਆਰਥਿਕ ਪੈਕੇਜ ਸੰਭਵ ਹੀ ਨਹੀਂ। ਦਰਿਆਈ ਪਾਣੀਆਂ ਦੀ ਕਾਣੀ ਵੰਡ ਕਰਨ ਲਈ ਪੁਰਾਣੇ ਘਸੇ ਪਿੱਟੇ ਫਾਰਮੂਲਿਆਂ ਨੂੰ ਆਧਾਰ ਬਣਾਇਆ ਜਾਂਦਾ ਹੈ। Punjab ਸਰਕਾਰ ਨੂੰ ਚਾਹੀਦਾ ਹੈ ਕਿ ਜੋ ਅੱਜ ਜ਼ਮੀਨ ਹੇਠਲਾ ਪਾਣੀ Punjab ਵਿੱਚ ਮੌਜੂਦ ਹੈ ਅਤੇ ਜੋ ਜ਼ਮੀਨ ਹੇਠਲਾ ਪਾਣੀ Punjab ਨੇ ਦੇਸ਼ ਦੇ ਦੂਜੇ ਰਾਜਾਂ ਲਈ ਝੋਨਾ ਪੈਦਾ ਕਰਨ ਲਈ ਵੱਧ ਮਾਤਰਾ ਵਿੱਚ ਦੁਰਵਰਤੋਂ ਕਰਕੇ ਲਗਭਗ ਮੁਕਾ ਲਿਆ ਹੈ, ਉਸ ਦੀ ਭਰਪਾਈ ਦਾ ਕੇਸ ਵੀ ਸੁਪਰੀਮ ਕੋਰਟ 'ਚ ਵੱਖਰੀ ਪਟੀਸ਼ਨ ਦੇ ਰੂਪ ਵਿੱਚ ਪਾਇਆ ਜਾਵੇ।
ਜੋ ਜ਼ਮੀਨੀ ਪਾਣੀ ਦੇ ਚੌਦਾਂ ਲੱਖ ਪੰਜਾਹ ਹਜ਼ਾਰ ਟਿਊਬਵੈੱਲ ਝੋਨੇ ਦੀ ਫਸਲ ਦੇ ਪਾਲਣ ਲਈ ਦਿਨ ਰਾਤ ਪਾਣੀ ਕੱਢੀ ਜਾ ਰਹੇ ਹਨ, ਉਸ ਦਾ ਮੁਲਾਂਕਣ ਤੇ ਭਰਪਾਈ ਕੌਣ ਕਰੇਗਾ? ਕੀ ਖੇਤੀ ਮਾਹਰ ਇਸ ਮਿੱਟੀ ਦੀ ਪਰਖ ਕਰਵਾ ਕੇ ਦੱਸ ਸਕਦੇ ਨੇ ਕਿ ਝੋਨੇ ਕਾਰਨ ਬਰਬਾਦ ਹੋਈ ਭੋਏ ਵਿੱਚ ਕਿਹੜਾ ਬਦਲਵਾਂ ਫਸਲੀ ਚੱਕਰ ਲਾਹੇਵੰਦ ਤੇ ਉਪਜਾਊ ਹੋਏਗਾ? ਕੀ ਕਦੇ Punjab ਦੇ ਖੇਤੀ ਮੰਤਰੀ ਜਿਹੜੇ ਨੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਖੇਤੀ ਯੂਨੀਵਰਸਿਟੀ ਲੁਧਿਆਣਾ ਪੁੱਜ ਕੇ ਖੇਤੀ ਵਿਗਿਆਨੀਆਂ ਨਾਲ Punjab ਦੇ ਇਸ ਗੰਭੀਰ ਖੇਤੀ ਸੰਕਟ ਬਾਰੇ ਕੋਈ ਗੰਭੀਰ ਚਰਚਾ ਕੀਤੀ ਹੈ? ਕੈਪਟਨ ਸਾਹਿਬ ਦਾ ਜ਼ਿਕਰ ਬਾਰ-ਬਾਰ ਇਸ ਕਰਕੇ ਆ ਰਿਹਾ ਕਿਉਂਕਿ ਲੇਖ ਜਿਹੜਾ ਵੀਹ ਸੌ ਉੱਨੀ ਵਿੱਚ ਲਿਖਿਆ ਸੀ, ਇਹ ਕੈਪਟਨ ਸਾਹਿਬ ਦੇ ਵੇਲੇ ਹੀ ਲਿਖਿਆ ਹੋਇਆ ਸੀ। ਸੋ ਵੀਰ ਦਵਿੰਦਰ ਸਿੰਘ ਦਾ ਇਹ ਲਿਖਿਆ ਵੀਹ ਸੌ ਉੱਨੀ ਦਾ ਲੇਖ ਅਸੀਂ ਤੁਹਾਡੀ ਸੇਵਾ ਸਾਂਝਾ ਕਰ ਰਹੇ ਹਾਂ। ਸੋ ਸਧਾਰਨ ਕਿਸਾਨ ਨੂੰ ਇਹ ਪਤਾ ਨਹੀਂ ਕਿ Punjab ਦਾ ਖੇਤੀ ਮੰਤਰੀ ਜਿਹੜਾ ਉਸ ਸਮੇਂ ਸੀ ਕੈਪਟਨ ਅਮਰਿੰਦਰ ਸਿੰਘ ਉਹ ਹੈ, ਕਿਉਂਕਿ ਖੇਤੀ ਮੰਤਰੀ ਵਜੋਂ ਉਹਨਾਂ ਦੀ ਕਾਰਜਕਾਰੀ ਬਿਲਕੁਲ ਹੀ ਜ਼ੀਰੋ ਹੈ। ਖੇਤੀ ਪ੍ਰਧਾਨ Punjab ਲਈ ਇਸ ਤੋਂ ਵੱਡਾ ਵੱਡੀ ਵਿਡੰਬਣਾ ਹੋਰ ਕੀ ਹੋ ਸਕਦੀ ਹੈ? Punjab ਦੇ ਦਰਿਆਈ ਪਾਣੀਆਂ ਦੀ ਵੰਡ ਦਾ ਕੇਸ ਤਾਂ Punjab ਵਿੱਚ ਪਾਣੀ ਦੀ ਗੰਭੀਰ ਸਮੱਸਿਆ ਨੂੰ ਸਮਝਦੇ ਹੋਏ ਸੁਪਰੀਮ ਕੋਰਟ ਨੂੰ ਠੱਪ ਕਰ ਦੇਣਾ ਚਾਹੀਦਾ ਹੈ। ਜਦੋਂ ਪਾਣੀ ਨਹੀਂ ਤਾਂ ਵੰਡ ਕਿਸ ਚੀਜ਼ ਦੀ ਕਰਨੀ ਹੈ? ਜਦੋਂ ਜ਼ਮੀਨ ਹੇਠਲਾ ਪਾਣੀ ਮੁੱਕ ਗਿਆ ਤਾਂ ਬੰਜਰ ਤੇ ਰੇਗਿਸਤਾਨ ਬਣੇ Punjab ਨੂੰ ਖੇਤੀ ਲੋੜਾਂ ਲਈ ਕੇਵਲ ਤੇ ਕੇਵਲ ਨਹਿਰੀ ਪਾਣੀ ਤੇ ਹੀ ਨਿਰਭਰ ਕਰਨਾ ਪੈਣਾ ਹੈ, ਤੇ ਜੇ ਉਹ ਵੀ ਗਵਾ ਲਿਆ ਤਾਂ Punjab ਦੇ ਪੱਲੇ ਫਿਰ ਬਰਬਾਦੀ ਹੀ ਪਏਗੀ। ਬਾਬਾ ਫਰੀਦ ਦਾ ਇਹ ਵਾਕ Punjab ਦਾ ਭਾਵੀ ਬਰਬਾਦੀ ਦਾ ਸਦੀਵੀ ਸੱਚ ਬਣ ਕੇ ਮੇਰੀ ਸੋਝੀ ਨੂੰ ਜਿਹੜਾ ਹੈ ਉਹ ਪਰਾਮ ਕਰ ਰਿਹਾ ਹੈ। ਫਰੀਦਾ ਮੌਤੇ ਦਾ ਬੰਨਾ ਐਵੇਂ ਦਿਸੇ ਜਿਉਂ ਦਰਿਆਏ ਢਾਹਾ, ਅੱਗੇ ਦੋਜ਼ਖ ਤਪਿਆ ਸੁਣੀਏ ਹੂਲ ਪਏ ਕਹਾਹਾ। ਇਕਨਾ ਨੂੰ ਸਭ ਸੋਝੀ ਆਈ ਇੱਕ ਫਿਰੇ ਬੇਪਰਵਾਹਾ, ਅਮਲ ਜੇ ਕੀਤਿਆ ਦੁਨੀ ਵਿੱਚ ਸੇ ਦਰਗਾਹ ਉਗਾਹਾ। ਸੋ ਇਹ ਸੀ ਜੀ ਵੀਰ ਦਵਿੰਦਰ ਸਿੰਘ ਹਰਾਂ ਦਾ ਲਿਖਿਆ ਇੱਕ ਲੇਖ, ਬੂੰਦ ਬੂੰਦ ਨੂੰ ਤਰਸ ਗਏ ਅਸੀਂ ਪੁੱਤ ਦਰਿਆਵਾਂ ਦੇ, ਤੇ ਅਸੀਂ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡੇ ਲਈ ਪੇਸ਼ ਕੀਤਾ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।